ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਅੱਜ ਮੈਂ ਤੁਹਾਨੂੰ ਇੱਕ ਸੱਚਾਈ ਦੇ ਵੱਲ ਰੂਬਰੂ ਕਰਾਉਣ ਜਾ ਰਿਹਾ ਵਾਂ, ਜਿਸ ਨੂੰ ਦੇਖ ਕੇ ਅਤੇ ਸੁਣ ਕੇ ਜਿੰਨੇ ਵੀ ਮਾਤਾ ਰਾਣੀ ਦੇ ਭਗਤ ਨੇ, ਸ਼ਰਧਾਲੂ ਨੇ, ਉਹਨਾਂ ਨੂੰ ਬਹੁਤ ਹੀ ਦੁੱਖ ਹੋਵੇਗਾ। ਦੋਸਤੋ, ਕੁਛ ਦਿਨ ਪਹਿਲਾਂ ਮੈਂ ਮਾਤਾ ਚਿੰਤਪੁਰਨੀ ਮੱਥਾ ਟੇਕਣ ਲਈ ਗਿਆ ਸੀਗਾ ਅਤੇ ਚਲੋ ਜਿਸ ਤਰ੍ਹਾਂ ਸਾਰੇ ਬੰਦੇ ਪ੍ਰਸ਼ਾਦ ਲੈਂਦੇ ਆ, ਆਪ ਅਸੀਂ ਵੀ ਲਿਆ ਅਤੇ ਕਾਫੀ ਭੀੜ ਸੀਗੀ। ਬਾਰਾਂ ਵਜੇ ਗਏ ਸੀ, ਲਾਈਨ 'ਚ ਲੱਗੇ, ਛੇ ਵਜੇ ਸਾਡਾ ਨੰਬਰ ਆਇਆ। ਚਲੋ ਜਿਵੇਂ ਵੀ ਨੰਬਰ ਆਇਆ, ਅਸੀਂ ਮੱਥਾ ਟੇਕਿਆ, ਪ੍ਰਸ਼ਾਦ ਮਾਤਾ ਰਾਣੀ ਦੇ ਚਰਨਾਂ 'ਚ ਵਿੱਚ ਚੜ੍ਹਾਇਆ ਅਤੇ ਉਸ ਤੋਂ ਬਾਅਦ ਅਸੀਂ ਵਾਪਸ ਆਉਣ ਦੀ ਤਿਆਰੀ ਕਰਨ ਲੱਗੇ। ਅਸੀਂ ਪ੍ਰਸ਼ਾਦ ਲਿਆ ਜਿਸ ਤਰ੍ਹਾਂ ਕਿ ਸਾਰੇ ਲੈਂਦੇ ਆ ਅਤੇ ਦੋ ਨਾਰੀਅਲ ਵੀ ਲਏ। ਲੇਕਿਨ ਜਦੋਂ ਅਸੀਂ ਘਰ ਆ ਕੇ ਨਾਰੀਅਲ ਭੰਨਿਆ ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਗੰਦਾ ਅਤੇ ਕਿੰਨਾ ਸੜਿਆ ਹੋਇਆ, ਪਤਾ ਨਹੀਂ ਕਦੋਂ ਦਾ ਇਹ ਨਾਰੀਅਲ ਮਤਲਬ ਦੁਕਾਨ 'ਚ ਪਿਆ ਹੋਊਗਾ। ਠੀਕ ਹੈ ਦੋਸਤੋ, ਅਸੀਂ ਪੂਰੀ ਸ਼ਰਧਾ ਨਾਲ ਜਾਂਦੇ ਹਾਂ, ਪੂਰੇ ਪੈਸੇ ਦੇ ਕੇ ਪ੍ਰਸ਼ਾਦ ਖਰੀਦਦੇ ਹਾਂ, ਠੀਕ ਹੈ ਜੀ, ਅਤੇ ਤਨ ਮਨ ਨਾਲ ਮਾਤਾ ਰਾਣੀ ਦੇ ਚਰਨਾਂ 'ਚ ਅਰਪਿਤ ਕਰਦੇ ਹਾਂ। ਲੇਕਿਨ ਜਦ ਮੈਂ ਘਰ ਆ ਕੇ ਇਹ ਦੇਖਿਆ ਇਸ ਤਰ੍ਹਾਂ ਦਾ ਨਾਰੀਅਲ ਵਿੱਚੋਂ ਜੋ ਪੂਰਾ ਸੜਿਆ ਹੋਇਆ ਸੀਗਾ ਅਤੇ ਉਹਦੇ ਵਿੱਚੋਂ ਇੱਕ ਬਹੁਤ ਹੀ ਗੰਦੀ ਸਮੈਲ ਆ ਰਹੀ ਸੀਗੀ, ਤਾਂ ਮੈਨੂੰ ਬਹੁਤ ਹੀ ਦੁੱਖ ਲੱਗਿਆ। ਦੁੱਖ ਇਸ ਕਰਕੇ ਲੱਗਿਆ ਕਿ ਯਾਰ ਅਸੀਂ ਪੂਰੇ ਪੈਸੇ ਦੇ ਕੇ ਵੀ ਮਾਤਾ ਰਾਣੀ ਦੇ ਚਰਨਾਂ ਵਿੱਚ ਇਸ ਤਰ੍ਹਾਂ ਦਾ ਮਤਲਬ ਸੜਿਆ ਹੋਇਆ ਚਾਰੀ ਪ੍ਰਸ਼ਾਦ ਚੜ੍ਹਾ ਕੇ ਆਏ ਹਾਂ ਅਤੇ ਬਹੁਤ ਹੀ ਜ਼ਿਆਦਾ ਮੈਨੂੰ ਫੀਲ ਹੋਇਆ। ਮੈਨੂੰ ਹੀ ਨਹੀਂ, ਜਿੰਨੇ ਵੀ ਮਾਤਾ ਰਾਣੀ ਦੇ ਸ਼ਰਧਾਲੂ ਹਨ, ਜੋ ਵੀ ਮਤਲਬ ਮਾਤਾ ਚਿੰਤਪੁਰਨੀ ਜੀ, ਮਾਤਾ ਜਵਾਲਾ ਜੀ, ਮਾਤਾ ਸ਼ੀਤਲਾ ਜੀ, ਮਾਤਾ ਵੈਸ਼ਨੋ ਦੇਵੀ ਜੀ ਜਾਂਦੇ ਨੇ, ਉਹਨਾਂ ਨੂੰ ਇਹ ਦੇਖ ਕੇ ਸੁਣ ਕੇ ਬਹੁਤ ਹੀ ਦੁੱਖ ਲੱਗਿਆ ਹੋਵੇਗਾ, ਕਿਉਂਕਿ ਅਸੀਂ ਤਾਂ ਆਪਣੇ ਮਨੋਂ ਤਨੋਂ ਪੂਰੇ ਪੈਸੇ ਦੇ ਕੇ ਵਧੀਆ ਹੀ ਪ੍ਰਸ਼ਾਦ ਲੈਣ ਦੀ ਲੈ ਲੈਂਦੇ ਹਾਂ। ਬਟ ਜਦੋਂ ਆਪਾਂ ਨੂੰ ਪਤਾ ਲੱਗੇ ਕਿ ਜੋ ਅਸੀਂ ਪ੍ਰਸ਼ਾਦ ਚੜ੍ਹਾ ਕੇ ਆਏ ਹਾਂ ਉਹ ਇੰਨਾ ਮਤਲਬ ਗੰਦਾ ਅਤੇ ਭੈੜਾ, ਸੁੱਕਿਆ ਸੜਿਆ, ਤਾਂ ਬਹੁਤ ਦੁੱਖ ਲੱਗਦਾ। ਦੋਸਤੋ, ਇਸ ਲਈ ਮੈਂ ਸਾਰੇ ਸ਼ਰਧਾਲੂਆਂ ਨੂੰ ਇਹ ਹੀ ਕਹਿਣਾ ਚਾਹੁੰਦਾ ਹਾਂ ਕਿ ਜੇ ਤੁਸੀਂ ਪ੍ਰਸ਼ਾਦ ਲੈ ਕੇ ਜਾਣਾ ਹੀ ਆ ਤਾਂ ਆਪਣੇ ਘਰੋਂ ਹੀ ਲੈ ਕੇ ਜਾਓ, ਤਾਂ ਕਿ ਅਸੀਂ ਜੋ ਸੋਚ ਕੇ ਮਾਤਾ ਰਾਣੀ ਨੂੰ ਪ੍ਰਸ਼ਾਦ ਚੜ੍ਹਾ ਕੇ ਆਉਂਦੇ ਹਾਂ, ਉਸ ਦੇ ਵਿੱਚ ਕੋਈ ਕਮੀ ਨਾ ਰਹੇ, ਤਾਂ ਕਿ ਅਸੀਂ ਇੱਦਾਂ ਦੇ ਘਟੀਆ ਅਤੇ ਸੜੀਆ ਸੜ ਸੜੇ ਹੋਏ ਨਾਰੀਅਲ ਮਾਤਾ ਰਾਣੀ ਦੇ ਨੂੰ ਭੇਂਟ ਨਾ ਕਰ ਸਕੀਏ, ਨਾ ਕਰੀਏ। ਦੋਸਤੋ, ਬਹੁਤ ਹੀ ਬਹੁਤ ਜ਼ਿਆਦਾ ਮੈਨੂੰ ਇਸ ਗੱਲ ਦਾ ਦੁੱਖ ਲੱਗਿਆ ਅਤੇ ਜੋ ਵੀ ਮੇਰੇ ਭੈਣ ਵੀਰ ਭਰਾ ਇਹ ਵੀਡੀਓ ਦੇਖ ਰਹੇ ਹੋਣਗੇ, ਉਹਨਾਂ ਨੂੰ ਵੀ ਇਹ ਜਾਣ ਕੇ ਬਹੁਤ ਹੀ ਦੁੱਖ।